ਮਿਲੀ ਹੈ। ਲਾਈਵ ਵਾਰ-ਵਾਰ ਟੁੱਟ ਜਾਂਦਾ, ਬਹੁਤ ਵਾਰ ਲਾਈਵ ਕੀਤਾ ਪਰ ਨੈਟਵਰਕ ਵੱਡੀ ਪ੍ਰੋਬਲਮ ਹੈ। ਤਾਂ ਜੋ mehatpur ਤੋਂ jagraon ਪੁਲ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ mehatpur ਤੋਂ jagraon ਰੋਡ 'ਤੇ। ਤਾਂ ਤਕਰੀਬਨ ਜੋ ਸਾਡੇ ਕੋਲ ਜਾਣਕਾਰੀ ਪਹੁੰਚੀ ਕਿ ਰਾਤ ਨੂੰ ਇੱਕ ਵਜੇ ਇਸ ਜਗ੍ਹਾ 'ਤੇ ਪੈਂਹਠ ਹਜ਼ਾਰ ਕਿਊਸਕ ਪਾਣੀ ਪਹੁੰਚ ਚੁੱਕਿਆ ਹੋਵੇਗਾ, ਪੈਂਹਠ ਹਜ਼ਾਰ ਪਾਣੀ ਪਹੁੰਚ ਚੁੱਕਿਆ ਹੋਵੇਗਾ। ਅੱਗੇ ਹਰੀਕੇ ਹੈੱਡ ਵਰਕਸ ਤੋਂ ਪਾਣੀ ਤਕਰੀਬਨ ਤਿੰਨ ਲੱਖ ਦਸ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਣਾ, ਤਿੰਨ ਲੱਖ ਦਸ ਹਜ਼ਾਰ ਪਾਣੀ ਛੱਡਿਆ ਜਾਣਾ। ਬਹੁਤ ਵੱਡੀ ਅਪਡੇਟ ਹੈ ਕਿ ਅੱਗੇ ਹਰੀਕੇ ਹੈੱਡ ਵਰਕਸ ਤੋਂ ਤਿੰਨ ਲੱਖ ਦਸ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਣਾ, ਜੋ ਕਿ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਵਾਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮਚਾਏਗਾ। ਉੱਥੇ ਹਾਲਾਤ ਪਹਿਲੇ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ। ਔਰ ਜੇਕਰ ਤੁਸੀਂ ਫਿਰੋਜ਼ਪੁਰ ਏਰੀਏ ਨਾਲ, ਜਲਾਲਾਬਾਦ ਇਸ ਏਰੀਏ ਨਾਲ ਸੰਬੰਧ ਰੱਖਦੇ ਹੋ ਤਾਂ ਤੁਸੀਂ ਸਤਿਰ ਸੁਚੇਤ ਜ਼ਰੂਰ ਹੋ ਜਾਓ ਔਰ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ। ਤੇ ਹਲੇ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੀ ਨਹੀਂ, ਘਟਿਆ ਨਹੀਂ ਸੀ। ਔਰ ਉਸ ਤੋਂ ਬਾਅਦ ਵੱਡੀ ਅਪਡੇਟ ਹੋਰ ਆ ਗਈ ਹੈ ਕਿ ਰਾਤ ਨੂੰ ਇੱਕ ਵਜੇ ਜੋ mehatpur ਤੋਂ jagraon ਪੁਲ ਜਾਂਦਾ ਹੈ, ਉਸ ਦਰਿਆ ਜੋ ਥੱਲੇ ਪਾਣੀ ਚੱਲ ਰਿਹਾ ਤਾਂ ਉਸ ਵਿੱਚ ਤਕਰੀਬਨ ਪੈਂਹਠ ਹਜ਼ਾਰ ਜੋ ਪਾਣੀ ਕਿਊਸਿਕ ਹੋਰ ਆਮਦ ਹੋ ਜਾਏਗੀ। ਤਾਂ ਪਾਣੀ ਦਾ ਜਲ ਪੱਧਰ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ। ਭਾਖੜਾ ਦੀ ਲੈਵਲ ਕਰੀਏ ਤਾਂ ਉਸ ਦਾ ਵੀ ਜਲ ਪੱਧਰ ਵੱਧ ਰਿਹਾ। ਤਾਂ ਇਸ ਟਾਈਮ ਦੀ ਵੱਡੀ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ। ਵੀਡੀਓ ਨੂੰ ਚੱਲਦੇ ਚੱਲਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਆਪਣੇ ਆਪ 'ਚ ਬਹੁਤ ਵੱਡੀ ਜਾਣਕਾਰੀ ਹੈ। ਅੱਗੇ ਫਿਰੋਜ਼ਪੁਰ ਹਰੀਕੇ ਹੈੱਡ ਵਰਕਸ ਤੋਂ ਤਾਂ ਉੱਥੇ ਤਿੰਨ ਲੱਖ ਦਸ ਹਜ਼ਾਰ ਪਾਣੀ ਛੱਡਿਆ ਜਾਣਾ, ਕਿਉਂਕਿ ਹਰੀਕੇ ਹੈੱਡ ਵਰਕਸ ਦੇ ਜੋ ਫਲੱਡ ਗੇਟ ਤਕਰੀਬਨ ਸਾਰੇ ਖੋਲ੍ਹੇ ਜਾਣਗੇ ਕਿੰਨੇ ਵੀ ਹੈ। ਤਾਂ ਬਹੁਤ ਵੱਡੀ ਜਾਣਕਾਰੀ ਹੈ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਪਾਣੀ ਜੋ ਹੈ ਫਿਰੋਜ਼ਪੁਰ ਅੱਗੇ ਫਾਜ਼ਿਲਕਾ ਦੇ ਜੋ ਇਲਾਕੇ ਨੇ ਉੱਥੇ ਹਾਲਾਤ ਤਾਂ ਪਹਿਲੇ ਬਹੁਤ ਜ਼ਿਆਦਾ ਮਾੜੇ ਨੇ, ਉੱਥੇ ਬਹੁਤ ਜ਼ਿਆਦਾ ਤਬਾਹੀ ਮਚਾਏਗਾ। ਤੇ ਇਸ ਵਕਤ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨੈਟਵਰਕ ਪ੍ਰੋਬਲਮ ਬਹੁਤ ਜ਼ਿਆਦਾ, ਤਸਵੀਰਾਂ ਥੋੜ੍ਹੀਆਂ ਧੁੰਦਲੀਆਂ ਮਿਲਣਗੀਆਂ, ਪਰ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਊਗੀ, ਇਹ ਮੈਂ ਆਸ ਰੱਖਦਾ। ਤਾਂ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਅਜੇ ਵੱਧ ਰਿਹਾ, ਘਟਿਆ ਨਹੀਂ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਉਹ ਘਟਿਆ ਨਹੀਂ ਹੈ। ਪਰ ਉਹ ਇੱਕ ਹੋਰ ਜਾਣਕਾਰੀ ਸਾਡੇ ਭਰੋਸੇਯੋਗ ਸੂਤਰਾਂ ਤੋਂ ਨਿਕਲ ਕੇ ਆ ਗਈ ਹੈ ਕਿ ਰਾਤ ਨੂੰ ਇੱਕ ਵਜੇ ਜੋ mehatpur ਤੋਂ jagraon ਰੋਡ ਜਾਂਦਾ ਤਾਂ ਰਸਤੇ 'ਚ ਦਰਿਆ ਸਤਲੁਜ ਦੇ ਪੁਲ ਆਉਂਦਾ, ਉੱਥੇ ਪੈਂਹਠ ਹਜ਼ਾਰ ਪਾਣੀ ਦੀ ਰਾਤ ਇੱਕ ਵਜੇ ਤੱਕ ਆਮਦ ਹੋ ਚੁੱਕੀ ਹੋਵੇਗੀ। ਤਾਂ ਕਾਫੀ ਜ਼ਿਆਦਾ ਇਸ ਏਰੀਏ 'ਚ ਤਬਾਹੀ ਮਚਾਏਗਾ, ਝੋਨੇ ਪਹਿਲੇ ਹੀ ਡੁੱਬ ਚੁੱਕੇ ਆ। ਤਾਂ ਦੂਜੇ ਹਰੀਕੇ ਹੈੱਡ ਵਰਕਸ ਤੋਂ ਜੇਕਰ ਅੱਗੇ ਦੀ ਗੱਲ ਕਰੀਏ ਤਾਂ ਉੱਥੇ ਤਕਰੀਬਨ ਤਿੰਨ ਲੱਖ ਦਸ ਹਜ਼ਾਰ ਕਿਊਸਕ ਪਾਣੀ ਅੱਗੇ ਜਾ ਰਿਹਾ, ਜੋ ਅੱਗੇ ਛੱਡਿਆ ਜਾਣਾ। ਅੱਗੇ ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ, ਜਲਾਲਾਬਾਦ ਏਰੀਏ ਵਿੱਚ ਪਾਣੀ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਤਾਂ ਤੁਹਾਨੂੰ ਦੋ ਅਪਡੇਟ ਦੇਤੀਆਂ, ਦਰਿਆ ਸਤਲੁਜ ਦੀ ਪੈਂਹਠ ਹਜ਼ਾਰ ਕਿਊਸਕ ਦੀ ਔਰ ਅੱਗੇ ਹਰੀਕੇ ਹੈੱਡ ਵਰਕਸ ਤੋਂ ਤਕਰੀਬਨ ਤਿੰਨ ਲੱਖ ਦਸ ਹਜ਼ਾਰ ਕਿਊਸਕ ਪਾਣੀ ਦੀ। ਤਾਂ ਇਸ ਵੀਡੀਓ ਨੂੰ ਅੱਗੇ ਤੱਕ ਪਹੁੰਚਾ ਦਿਓ, ਕਿਉਂਕਿ ਅੱਧੀ ਰਾਤ ਦੀ ਅਪਡੇਟ ਹੈ ਔਰ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਅਸੀਂ ਹਮੇਸ਼ਾ ਲੈ ਕੇ ਆ ਆ ਰਹੇ ਹਾਂ। ਔਰ ਅੱਜ ਸਾਰਾ ਦਿਨ ਜੋ ਅਪਡੇਟ ਤੁਹਾਨੂੰ ਦਿਖਾਈ ਹੈ ਕਿਸ ਤਰ੍ਹਾਂ ਦੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।